ਇੱਕ ਕੁਲੀ ਜਿਸ ਦਾ ਨਾਮ ਰਾਜੂ ਸੀ, ਉਹਦੇ ਮੋਢਿਆਂ 'ਤੇ ਨਾ ਸਿਰਫ਼ ਯਾਤਰੀਆਂ ਦਾ ਭਾਰ ਸੀ, ਸਗੋਂ ਆਪਣੇ ਗਰੀਬ ਪਰਿਵਾਰ ਦੀ ਜ਼ਿੰਮੇਵਾਰੀ ਦਾ ਵੀ ਪਹਾੜ ਸੀ। ਇੱਕ ਦਿਨ ਰੇਲਵੇ ਸਟੇਸ਼ਨ ਦੀ ਬੇਅੰਤ ਭੀੜ ਵਿੱਚ ਉਸ ਨੂੰ ਇੱਕ ਖ਼ਜ਼ਾਨਾ ਮਿਲਦਾ ਹੈ, ਜਿਹੜਾ ਸੋਨੇ-ਚਾਂਦੀ ਦਾ ਨਹੀਂ, ਸਗੋਂ ਇੱਕ ਮਾਸੂਮ ਬੱਚੇ ਦੀਆਂ ਡਰੀਆਂ ਹੋਈਆਂ ਅੱਖਾਂ ਦਾ ਸੀ। ਉਸ ਨੇ ਆਪਣੀ ਕਮਾਈ, ਆਪਣੀ ਸ਼ਾਂਤੀ ਤੇ ਰਾਤ ਦੀ ਨੀਂਦ ਦਾਅ 'ਤੇ ਲਾ ਕੇ ਉਸ ਬੱਚੇ ਨੂੰ ਉਹਦੇ ਘਰੇ ਭੇਜਣ ਦਾ ਫੈਸਲਾ ਕੀਤਾ। ਚਾਰ ਦਿਨਾਂ ਦੀ ਅਣਥੱਕ ਮਿਹਨਤ ਤੇ ਜੱਦੋ-ਜਹਿਦ ਤੋਂ ਬਾਅਦ ਜਦੋਂ ਉਹ ਬੱਚੇ ਨੂੰ ਲੈ ਕੇ ਉਹਦੇ ਅਮੀਰ ਮਾਪਿਆਂ ਦੇ ਕੋਲ ਪਹੁੰਚਿਆ, ਤਾਂ ਉਹਨਾਂ ਨੇ ਉਸ ਨੂੰ ਇਨਾਮ ਵਜੋਂ ਕੁਝ ਅਜਿਹਾ ਦਿੱਤਾ ਜਿਸ ਦੀ ਰਾਜੂ ਨੇ ਆਪਣੇ ਸੁਪਨੇ ਵਿੱਚ ਵੀ ਕਲਪਨਾ ਨਹੀਂ ਸੀ ਕੀਤੀ। ਇਹ ਇੱਕ ਆਮ ਕੁਲੀ ਦੀ ਕਹਾਣੀ ਹੈ, ਜੋ ਤੁਹਾਨੂੰ ਇਹ ਵਿਸ਼ਵਾਸ ਦਿਵਾਵੇਗੀ ਕਿ ਜਦੋਂ ਕਿਸਮਤ ਦਿਆਲਤਾ ਦਾ ਕਰਜ਼ਾ ਚੁਕਾਉਂਦੀ ਹੈ, ਤਾਂ ਦੁਨੀਆ ਦੇਖਦੀ ਰਹਿ ਜਾਂਦੀ ਹੈ। ਕਲਕੱਤਾ ਇੱਕ ਵੱਡਾ ਸ਼ਹਿਰ ਹੈ। ਇਹਦੇ ਹਾਵੜਾ ਰੇਲਵੇ ਸਟੇਸ਼ਨ 'ਤੇ ਹਰ ਸਮੇਂ ਲੋਕਾਂ ਦੀ ਭੀੜ ਲੱਗੀ ਰਹਿੰਦੀ। ਇਹ ਸ਼ਹਿਰ ਕਦੇ ਸੌਂਦਾ ਨਹੀਂ ਸੀ। ਇੱਥੇ ਹਰ ਪਲ ਹਜ਼ਾਰਾਂ ਕਹਾਣੀਆਂ ਪੈਦਾ ਹੁੰਦੀਆਂ ਤੇ ਭੀੜ ਵਿੱਚ ਹੀ ਗੁਆਚ ਜਾਂਦੀਆਂ ਸਨ। ਰੇਲ ਗੱਡੀ ਦੀਆਂ ਸੀਟੀਆਂ, ਕੁਲੀਆਂ ਦੀਆਂ ਆਵਾਜ਼ਾਂ ਤੇ ਲੱਖਾਂ ਯਾਤਰੀਆਂ ਦਾ ਸ਼ੋਰ ਹਰ ਸਮੇਂ ਇਸ ਸਟੇਸ਼ਨ 'ਤੇ ਹੁੰਦਾ ਸੀ। ਇਸੇ ਰੇਲਵੇ ਸਟੇਸ਼ਨ 'ਤੇ ਰਾਜੂ ਨਾਮ ਦਾ ਇੱਕ ਕੁਲੀ ਕੰਮ ਕਰਦਾ ਸੀ। ਉਹ ਪਿਛਲੇ ਪੰਦਰਾਂ ਸਾਲਾਂ ਤੋਂ ਇੱਥੇ ਕੰਮ ਕਰ ਰਿਹਾ ਹੈ। ਪਸੀਨੇ ਤੇ ਸਖ਼ਤ ਮਿਹਨਤ ਕਾਰਨ ਉਹਦੀ ਲਾਲ ਵਰਦੀ ਆਪਣਾ ਅਸਲੀ ਰੰਗ ਗੁਆ ਚੁੱਕੀ ਸੀ। ਯਾਤਰੀਆਂ ਦੇ ਭਾਰੀ ਸਮਾਨ ਨੂੰ ਚੁੱਕਦੇ ਸਮੇਂ ਉਹਦੇ ਚੌੜੇ ਮੋਢੇ ਥੋੜ੍ਹੇ ਸਮੇਂ ਲਈ ਝੁਕ ਜਾਂਦੇ। ਰਾਜੂ ਦੇ ਚਿਹਰੇ 'ਤੇ ਇੱਕ ਇਮਾਨਦਾਰੀ ਤੇ ਅੱਖਾਂ ਵਿੱਚ ਅਜੀਬ ਜਿਹੀ ਕੋਮਲਤਾ ਸੀ, ਜੋ ਇਸ ਭੀੜ-ਭੜੱਕੇ ਵਾਲੇ ਸਟੇਸ਼ਨ 'ਤੇ ਬਹੁਤ ਹੀ ਘੱਟ ਦੇਖਣ ਨੂੰ ਮਿਲਦੀ। ਰਾਜੂ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਛੋਟੇ ਜਿਹੇ ਘਰ 'ਚ ਰਹਿੰਦਾ ਹੈ। ਉਸ ਦੀ ਦੁਨੀਆ ਸਟੇਸ਼ਨ ਤੋਂ ਸ਼ੁਰੂ ਹੁੰਦੀ ਤੇ ਕਮਰੇ ਵਿੱਚ ਆ ਕੇ ਖ਼ਤਮ ਹੋ ਜਾਂਦੀ। ਰਾਜੂ ਦੀ ਪਤਨੀ, ਜਿਹਦਾ ਨਾਮ ਰਾਣੀ ਹੈ, ਤੇ ਉਹਦੀ ਅੱਠ ਸਾਲਾਂ ਦੀ ਧੀ ਹੈ, ਜਿਹਦਾ ਨਾਮ ਸੋਨੀਆ ਹੈ, ਉਹ ਇੱਕ ਨਿੱਕੇ ਜਿਹੇ ਕਮਰੇ ਵਿੱਚ ਆਪਣੀ ਜ਼ਿੰਦਗੀ ਕੱਟ ਰਹੇ ਹਨ। ਰਾਣੀ ਲੋਕਾਂ ਦੇ ਘਰਾਂ ਵਿੱਚ ਘਰੇਲੂ ਕੰਮ ਕਰਦੀ, ਆਪਣੇ ਪਤੀ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੀ ਹੈ। ਸੋਨੀਆ ਤੀਜੀ ਜਮਾਤ ਵਿੱਚ ਪੜ੍ਹਦੀ ਹੈ ਤੇ ਪੜ੍ਹਾਈ ਵਿੱਚ ਕਾਫ਼ੀ ਹੁਸ਼ਿਆਰ ਹੈ। ਰਾਜੂ ਦਾ ਇੱਕ ਸੁਪਨਾ ਹੈ ਕਿ ਉਹਦੀ ਧੀ ਪੜ੍ਹ-ਲਿਖ ਕੇ ਵੱਡਾ ਅਫ਼ਸਰ ਬਣੇ, ਤਾਂ ਜੋ ਉਹ ਗਰੀਬੀ ਭਰੀ ਜ਼ਿੰਦਗੀ ਵਿੱਚੋਂ ਬਾਹਰ ਆ ਸਕਣ। ਰਾਜੂ ਦਿਨ-ਰਾਤ ਮਿਹਨਤ ਕਰਦਾ ਹੈ ਤਾਂ ਜੋ ਆਪਣੀ ਧੀ ਦੀ ਫੀਸ ਭਰ ਸਕੇ ਤੇ ਘਰ ਚਲਾ ਸਕੇ। ਇੱਕ ਦਿਨ ਰੋਜ਼ ਦੀ ਤਰ੍ਹਾਂ ਉਹ ਆਪਣੇ ਕੰਮ 'ਤੇ ਆਇਆ ਹੋਇਆ ਸੀ। ਦੁਪਹਿਰ ਦਾ ਸਮਾਂ ਸੀ ਤੇ ਗਰਮੀ ਵੀ ਸਿਖਰ 'ਤੇ ਸੀ। ਦਿੱਲੀ ਤੋਂ ਆਉਣ ਵਾਲੀ ਇੱਕ ਰੇਲ ਗੱਡੀ ਪਲੇਟਫਾਰਮ ਪੰਜ 'ਤੇ ਆ ਕੇ ਰੁਕਦੀ ਹੈ। ਪਲੇਟਫਾਰਮ 'ਤੇ ਹੁਣ ਯਾਤਰੀਆਂ ਦਾ ਹੜ੍ਹ ਆਇਆ ਹੋਇਆ ਸੀ। ਰਾਜੂ ਆਪਣੇ ਕੰਮ ਦੀ ਭਾਲ ਵਿੱਚ ਉਸ ਭੀੜ ਦਾ ਹਿੱਸਾ ਬਣ ਗਿਆ। ਉਦੋਂ ਹੀ ਉਸ ਦੀ ਨਜ਼ਰ ਇੱਕ ਛੇ-ਸੱਤ ਸਾਲ ਦੇ ਬੱਚੇ 'ਤੇ ਪਈ, ਜਿਹਦੇ ਮਹਿੰਗੇ ਕੱਪੜੇ ਪਾਏ ਹੋਏ ਸਨ ਤੇ ਪੈਰਾਂ ਵਿੱਚ ਵਧੀਆ ਜੁੱਤੇ ਪਾਏ ਹੋਏ ਸੀ। ਪਰ ਉਹਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਘਬਰਾਹਟ ਸੀ। ਉਹ ਡਰਿਆ ਹੋਇਆ ਸੀ, ਪਰ ਰੋ ਨਹੀਂ ਸੀ ਰਿਹਾ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਆਪਣੇ ਮਾਂ-ਪਿਓ ਤੋਂ ਵਿਛੜ ਗਿਆ ਹੋਵੇ। ਇੱਧਰ-ਉੱਧਰ ਨਜ਼ਰਾਂ ਘੁਮਾ ਰਿਹਾ ਸੀ।
ਉਸ ਬੱਚੇ ਦੇ ਮੋਢੇ ਤੇ ਇੱਕ ਬੈਗ ਟੰਗਿਆ ਹੋਇਆ ਸੀ। ਬੱਚੇ ਨੂੰ ਇਸ ਤਰ੍ਹਾਂ ਇਕੱਲਾ ਘੁੰਮਦਾ ਦੇਖ ਕੇ ਰਾਜੂ ਦਾ ਧਿਆਨ ਉਸ ਬੱਚੇ ਤੇ ਗਿਆ। ਉਹਦਾ ਦਿਲ ਪਿਘਲ ਗਿਆ। ਉਹ ਆਪਣਾ ਕੰਮ ਛੱਡ ਕੇ ਉਸ ਬੱਚੇ ਕੋਲ ਜਾ ਕੇ ਨਰਮੀ ਨਾਲ ਪੁੱਛਦਾ ਹੈ ਕਿ ਕੀ ਹੋਇਆ ਪੁੱਤ, ਤੇਰਾ ਨਾਮ ਕੀ ਹੈ? ਤੂੰ ਇੱਥੇ ਇਕੱਲਾ ਕਿਉਂ ਬੈਠਾ ਹੈ? ਬੱਚੇ ਨੇ ਡਰ ਨਾਲ ਆਪਣੀਆਂ ਅੱਖਾਂ ਚੌੜੀਆਂ ਕੀਤੀਆਂ ਤੇ ਪਿੱਛੇ ਹਟ ਗਿਆ। ਰਾਜੂ ਉਸ ਨੂੰ ਕਹਿਣ ਲੱਗਦਾ ਕਿ ਡਰ ਨਾ, ਮੈਂ ਤੈਨੂੰ ਕੁਝ ਨਹੀਂ ਕਹਾਂਗਾ, ਮੈਂ ਵੀ ਤੇਰੇ ਪਿਓ ਵਰਗਾ ਹੀ ਹਾਂ। ਉਸਨੇ ਆਪਣੀ ਜੇਬ ਵਿੱਚੋਂ ਆਪਣੀ ਧੀ ਸੋਨੀਆ ਦੀ ਫੋਟੋ ਕੱਢ ਕੇ ਬੱਚੇ ਨੂੰ ਦਿਖਾਈ ਤੇ ਕਹਿਣ ਲੱਗਿਆ ਕਿ ਮੇਰੇ ਘਰੇ ਵੀ ਇੱਕ ਬੱਚੀ ਹੈ। ਉਸ ਬੱਚੇ ਨੇ ਫੋਟੋ ਵੱਲ ਦੇਖਿਆ ਤੇ ਬਾਅਦ ਵਿੱਚ ਰਾਜੂ ਵੱਲ। ਉਸਨੂੰ ਰਾਜੂ ਦੀਆਂ ਅੱਖਾਂ ਵਿੱਚ ਸੱਚਾਈ ਦਿਖਾਈ ਦਿੱਤੀ। ਹੌਲੀ-ਹੌਲੀ ਕੰਬਦੀ ਆਵਾਜ਼ ਵਿੱਚ ਕਿਹਾ ਕਿ ਮੇਰੇ ਮੰਮੀ ਪਾਪਾ ਟ੍ਰੇਨ ਵਿੱਚ ਸਨ, ਭੀੜ ਬਹੁਤ ਜ਼ਿਆਦਾ ਸੀ ਤੇ ਮੇਰਾ ਹੱਥ ਛੁੱਟ ਗਿਆ। ਬੱਚੇ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਰਾਜੂ ਨੇ ਆਲਾ-ਦੁਆਲਾ ਦੇਖਿਆ, ਪਰ ਹੁਣ ਤਾਂ ਟ੍ਰੇਨ ਖਾਲੀ ਹੋ ਚੁੱਕੀ ਸੀ। ਉਸਨੇ ਬੱਚੇ ਦਾ ਹੱਥ ਘੁੱਟ ਕੇ ਫੜਿਆ ਤੇ ਕਹਿਣ ਲੱਗਦਾ ਹੈ ਕਿ ਚੱਲ, ਤੇਰੇ ਮੰਮੀ ਪਾਪਾ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਤੂੰ ਮੇਰੇ ਨਾਲ ਹੀ ਰਹੀਂ। ਰਾਜੂ ਉਸ ਬੱਚੇ ਤੋਂ ਉਹਦਾ ਨਾਮ ਪੁੱਛਦਾ ਹੈ ਤਾਂ ਉਹਦਾ ਨਾਮ ਵਿਸ਼ਾਲ ਹੈ। ਰਾਜੂ ਨੇ ਆਸੇ-ਪਾਸੇ ਦੀਆਂ ਦੁਕਾਨਾਂ ਵਾਲਿਆਂ ਤੋਂ ਪੁੱਛਿਆ ਕਿ ਉਹਨਾਂ ਕੋਲੋਂ ਕਿਸੇ ਨੇ ਕਿਸੇ ਛੋਟੇ ਬੱਚੇ ਬਾਰੇ ਤਾਂ ਨਹੀਂ ਪੁੱਛਿਆ ਜੋ ਗੁੰਮ ਹੋ ਗਿਆ ਹੋਵੇ। ਵਿਸ਼ਾਲ ਦੇ ਮਾਂ-ਬਾਪ ਨੂੰ ਉਹ ਲੱਭਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹਨੂੰ ਕਿਤੋਂ ਵੀ ਕੁਝ ਨਹੀਂ ਮਿਲਦਾ। ਇੱਕ ਘੰਟਾ ਬੀਤ ਜਾਂਦਾ ਹੈ। ਹੁਣ ਰਾਜੂ ਨੂੰ ਹੋਰ ਵੀ ਚਿੰਤਾ ਹੋਣ ਲੱਗ ਗਈ। ਉਹਨੇ ਫੈਸਲਾ ਕੀਤਾ ਕਿ ਬੱਚੇ ਨੂੰ ਲੈ ਕੇ ਰੇਲਵੇ ਪੁਲਿਸ ਵਾਲਿਆਂ ਕੋਲ ਜਾਵੇਗਾ। ਰਾਜੂ ਵਿਸ਼ਾਲ ਦੇ ਨਾਲ ਰੇਲਵੇ ਪੁਲਿਸ ਵਾਲਿਆਂ ਦੇ ਕੋਲ ਜਾਂਦਾ ਹੈ। ਉਹਨਾਂ ਨੂੰ ਸਾਰੀ ਕਹਾਣੀ ਦੱਸਦੀ, ਪਰ ਹਵਲਦਾਰ ਨੇ ਉਹ ਬੱਚੇ ਵੱਲ ਕੋਈ ਜ਼ਿਆਦਾ ਦਿਲਚਸਪੀ ਨਾ ਦਿਖਾਈ। ਉਹਨੇ ਇਹੀ ਕਿਹਾ ਕਿ ਇੱਕ ਬੱਚਾ ਹੋਰ ਗਵਾਚ ਗਿਆ, ਚਲੋ ਇਹਨੂੰ ਵੀ ਇੱਥੇ ਬਿਠਾ ਦੇ, ਜਦੋਂ ਕੋਈ ਇਹਦੇ ਬਾਰੇ ਰਿਪੋਰਟ ਲਿਖਾਉਣ ਆਊਗਾ ਤਾਂ ਉਹਨੂੰ ਨਾਲ ਲੈ ਜਾਵੇਗਾ। ਇਹ ਗੱਲ ਸੁਣ ਕੇ ਰਾਜੂ ਉਸ ਹਵਲਦਾਰ ਨੂੰ ਕਹਿਣ ਲੱਗਦਾ ਹੈ ਕਿ ਬੱਚਾ ਬਹੁਤ ਡਰਿਆ ਹੋਇਆ ਹੈ, ਸਾਨੂੰ ਇਹਦੇ ਮਾਂ-ਬਾਪ ਨੂੰ ਲੱਭਣਾ ਚਾਹੀਦਾ ਹੈ। ਪਰ ਪੁਲਿਸ ਵਾਲਾ ਰਾਜੂ ਨੂੰ ਧਮਕਾਉਂਦਾ ਹੋਇਆ ਕਹਿੰਦਾ ਕਿ ਤੂੰ ਸਾਨੂੰ ਨਾ ਸਿਖਾ ਕਿ ਸਾਨੂੰ ਕੀ ਕਰਨਾ ਹੈ। ਹਰ ਰੋਜ਼ ਇੱਥੇ ਦਸ ਬੱਚੇ ਗਵਾਚ ਜਾਂਦੇ ਹੈ ਤੇ ਮਿਲ ਜਾਂਦੇ ਹੈ, ਤੂੰ ਆਪਣਾ ਕੰਮ ਕਰ। ਰਾਜੂ ਨੇ ਦੇਖਿਆ ਕਿ ਦੋ ਬੱਚੇ ਹੋਰ ਪਹਿਲਾਂ ਹੀ ਚੌਂਕੀ ਦੇ ਕੋਨੀ ਵਿੱਚ ਬੈਠੇ ਸਨ, ਜੋ ਸ਼ਾਇਦ ਸਵੇਰ ਤੋਂ ਹੀ ਆਪਣੇ ਮਾਪਿਆਂ ਨੂੰ ਉਡੀਕ ਰਹੇ ਸੀ। ਚੌਂਕੀ ਦਾ ਮਾਹੌਲ ਅਤੇ ਹਵਾਲਦਾਰ ਦੇ ਰੁੱਖੇ ਵਿਵਹਾਰ ਨੂੰ ਦੇਖ ਕੇ ਰਾਜੂ ਦਾ ਦਿਲ ਡੁੱਬ ਗਿਆ। ਉਸ ਨੂੰ ਲੱਗਿਆ ਕਿ ਜੋ ਵਿਸ਼ਾਲ ਨੂੰ ਇੱਥੇ ਇਕੱਲੇ ਨੂੰ ਛੱਡ ਕੇ ਗਿਆ ਤਾਂ ਬੱਚਾ ਡਰ ਨਾਲ ਹੀ ਮਰ ਜਾਵੇਗਾ। ਉਸਨੇ ਇੱਕ ਫੈਸਲਾ ਕੀਤਾ। ਉਸਨੇ ਪੁਲਿਸ ਵਾਲੇ ਨੂੰ ਕਿਹਾ ਕਿ ਸਰ, ਮੈਂ ਇਸ ਬੱਚੇ ਨੂੰ ਆਪਣੇ ਨਾਲ ਹੀ ਲੈ ਕੇ ਜਾ ਰਿਹਾ ਹਾਂ। ਮੈਂ ਇਹਦੇ ਮਾਪਿਆਂ ਨੂੰ ਖੁਦ ਹੀ ਲੱਭਣ ਦੀ ਕੋਸ਼ਿਸ਼ ਕਰਾਂਗਾ। ਮੈਂ ਕੱਲ੍ਹ ਸਵੇਰੇ ਦੁਬਾਰੇ ਆਵਾਂਗਾ। ਜੇ ਤੁਹਾਡੇ ਕੋਲ ਕੋਈ ਖਬਰ ਹੋਈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸ ਦਿਓ। ਇਹ ਸੁਣ ਕੇ ਉਹ ਹਵਲਦਾਰ ਹੱਸਦਾ ਹੋਇਆ ਕਹਿਣ ਲੱਗਦਾ ਹੈ ਕਿ ਇੰਨਾ ਵੱਡਾ ਹੀਰੋ ਬਣਨ ਦੀ ਲੋੜ ਨਹੀਂ, ਤੂੰ ਆਪਣਾ ਪੇਟ ਭਰਨ ਲਈ ਤਾਂ ਸੰਘਰਸ਼ ਕਰ ਰਿਹਾ ਹੈ, ਕਿਸੇ ਹੋਰ ਦਾ ਬੱਚਾ ਤੂੰ ਕਿੱਥੋਂ ਪਾਲ ਲਵੇਂਗਾ?
ਜਦੋਂ ਸ਼ਾਮ ਨੂੰ ਘਰੇ ਜਾ ਕੇ ਰੋਟੀ ਥੁੜ ਗਈ, ਫਿਰ ਉਦੋਂ ਇਸ ਬੱਚੇ ਨੂੰ ਇੱਥੇ ਹੀ ਛੱਡਣ ਵਾਪਸ ਆਵੇਂਗਾ। ਰਾਜੂ ਨੇ ਉਸ ਪੁਲਿਸ ਵਾਲੇ ਦੀਆਂ ਗੱਲਾਂ ਵੱਲ ਧਿਆਨ ਹੀ ਨਾ ਦਿੱਤਾ। ਉਹਨੇ ਵਿਸ਼ਾਲ ਦਾ ਹੱਥ ਫੜਿਆ ਤੇ ਪੁਲਿਸ ਚੌਂਕੀ ਤੋਂ ਬਾਹਰ ਆ ਗਿਆ। ਹੁਣ ਸ਼ਾਮ ਹੋ ਗਈ ਸੀ। ਅੱਜ ਤਾਂ ਰਾਜੂ ਦਾ ਸਾਰਾ ਹੀ ਦਿਨ ਬਰਬਾਦ ਹੋ ਚੁੱਕਿਆ ਸੀ। ਉਹਨੇ ਇੱਕ ਰੁਪਈਆ ਵੀ ਨਹੀਂ ਕਮਾਇਆ। ਉਸ ਦੀ ਜੇਬ ਵਿੱਚ ਕੁਝ ਸਿੱਕੇ ਸੀ। ਆਪਣੀ ਪਤਨੀ ਤੇ ਧੀ ਬਾਰੇ ਸੋਚ ਕੇ ਉਹ ਪਰੇਸ਼ਾਨ ਹੋ ਜਾਂਦਾ ਹੈ ਕਿ ਅੱਜ ਮੈਂ ਘਰ ਵਿੱਚ ਕੀ ਜਵਾਬ ਦੇਵਾਂਗਾ। ਜਦੋਂ ਉਹ ਵਿਸ਼ਾਲ ਦਾ ਡਰਿਆ ਹੋਇਆ ਚਿਹਰਾ ਦੇਖਦਾ ਹੈ ਤਾਂ ਉਹਦੀ ਸਾਰੀ ਚਿੰਤਾ ਦੂਰ ਹੋ ਜਾਂਦੀ ਹੈ। ਉਸਨੇ ਫੈਸਲਾ ਕਰ ਲਿਆ ਕਿ ਜਦੋਂ ਤੱਕ ਇਸ ਬੱਚੇ ਨੂੰ ਇਹਦੇ ਮਾਪਿਆਂ ਨਾਲ ਨਹੀਂ ਮਿਲਾਉਂਦਾ, ਮੈਂ ਟਿਕ ਕੇ ਨਹੀਂ ਬੈਠਾਂਗਾ। ਸ਼ਾਮ ਨੂੰ ਰਾਜੂ ਵਿਸ਼ਾਲ ਦਾ ਹੱਥ ਫੜ ਕੇ ਉਹਨੂੰ ਆਪਣੇ ਕਮਰੇ ਵਿੱਚ ਲੈ ਜਾਂਦਾ ਹੈ। ਆਸੇ-ਪਾਸੇ ਦੇ ਲੋਕ ਉਸਨੂੰ ਬੱਚੇ ਬਾਰੇ ਪੁੱਛਦੇ ਹੈ, ਪਰ ਰਾਜੂ ਕਿਸੇ ਨੂੰ ਕੋਈ ਜਵਾਬ ਨਹੀਂ ਦਿੰਦਾ ਤੇ ਸਿੱਧਾ ਆਪਣੇ ਘਰ ਚਲਾ ਜਾਂਦਾ ਹੈ। ਰਾਣੀ, ਜੋ ਕਿ ਸਾਰੇ ਇੱਕ ਦਿਨ ਤੋਂ ਆਪਣੇ ਪਤੀ ਦੀ ਉਡੀਕ ਕਰ ਰਹੀ ਸੀ, ਦਰਵਾਜ਼ੇ ਤੇ ਅਣਜਾਣ ਬੱਚੇ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਉਹ ਘਬਰਾਹਟ ਵਿੱਚ ਪੁੱਛਦੀ ਹੈ ਕਿ ਇਹ ਕੌਣ ਹੈ? ਰਾਜੂ ਉਸ ਨੂੰ ਅੰਦਰ ਲੈ ਜਾਂਦਾ ਹੈ ਤੇ ਸਾਰੀ ਕਹਾਣੀ ਦੱਸਦਾ ਹੈ। ਰਾਣੀ ਦਾ ਚਿਹਰਾ ਵੀ ਚਿੰਤਾ ਨਾਲ ਭਰ ਜਾਂਦਾ ਹੈ। ਉਹ ਕਹਿਣ ਲੱਗਦੀ ਹੈ ਕਿ ਅਸੀਂ ਤਾਂ ਆਪ ਹੀ ਬੜੀ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰਦੇ ਹਾਂ। ਜੇ ਕੱਲ੍ਹ ਨੂੰ ਕੋਈ ਆ ਕੇ ਆਪਣੇ ਤੇ ਇਹ ਇਲਜ਼ਾਮ ਲਗਾਵੇਗਾ ਕਿ ਅਸੀਂ ਉਹਨਾਂ ਦੇ ਬੱਚੇ ਨੂੰ ਚੋਰੀ ਕਰ ਲਿਆ, ਫਿਰ ਆਪਣਾ ਕੀ ਬਣੂਗਾ? ਪਰ ਰਾਜੂ ਕਹਿੰਦਾ ਕਿ ਮੈਂ ਪੁਲਿਸ ਵਾਲਿਆਂ ਕੋਲ ਗਿਆ ਸੀ, ਮੈਂ ਇਹਨੂੰ ਇਕੱਲੇ ਨੂੰ ਥਾਣੇ 'ਚ ਛੱਡ ਕੇ ਨਹੀਂ ਸੀ ਆ ਸਕਦਾ, ਇਹ ਬਹੁਤ ਡਰਿਆ ਹੋਇਆ ਹੈ। ਉਦੋਂ ਹੀ ਉਹਨਾਂ ਦੀ ਧੀ ਵੀ ਕਮਰੇ ਤੋਂ ਬਾਹਰ ਆਉਂਦੀ ਹੈ। ਉਹ ਪੁੱਛਣ ਲੱਗਦੀ ਹੈ ਕਿ ਇਹ ਕੌਣ ਹੈ, ਤਾਂ ਰਾਜੂ ਉਹਨੂੰ ਕਹਿੰਦਾ ਕਿ ਇਹ ਤੇਰਾ ਭਰਾ ਹੈ। ਹੁਣ ਸੋਨੀਆ ਉਹਦੇ ਨਾਲ ਖੇਡਣ ਲੱਗਦੀ ਹੈ। ਵਿਸ਼ਾਲ, ਜੋ ਹੁਣ ਤੱਕ ਡਰਿਆ ਹੋਇਆ ਸੀ, ਸੋਨੀਆ ਨੂੰ ਦੇਖ ਕੇ ਥੋੜ੍ਹਾ ਜਿਹਾ ਮੁਸਕਰਾਉਂਦਾ ਹੈ। ਉਹਦੀ ਮੁਸਕਰਾਹਟ ਦੇਖ ਕੇ ਰਾਣੀ ਦਾ ਵੀ ਦਿਲ ਪਿਘਲ ਜਾਂਦਾ ਹੈ। ਉਹਦੇ ਅੰਦਰ ਦੀ ਮਾਂ ਜਾਗ ਪੈਂਦੀ ਹੈ। ਉਹ ਕਹਿਣ ਲੱਗਦੀ ਹੈ ਕਿ ਕੋਈ ਗੱਲ ਨਹੀਂ, ਜਦੋਂ ਤੱਕ ਇਹਦੇ ਮਾਂ-ਪਿਓ ਨਹੀਂ ਮਿਲ ਜਾਂਦੇ, ਇਹ ਸਾਡੇ ਨਾਲ ਹੀ ਰਹੇਗਾ। ਰਾਣੀ ਨੇ ਰਾਤ ਨੂੰ ਸਾਰਿਆਂ ਨੂੰ ਖਾਣਾ ਬਣਾ ਕੇ ਖਵਾਇਆ। ਵਿਸ਼ਾਲ, ਜਿਹਨੇ ਕਈ ਘੰਟਿਆਂ ਤੋਂ ਕੁਝ ਨਹੀਂ ਸੀ ਖਾਧਾ, ਢਿੱਡ ਭਰ ਕੇ ਰੋਟੀ ਖਾਂਦਾ ਹੈ ਤੇ ਉੱਥੇ ਹੀ ਚਟਾਈ ਤੇ ਖੇਡਦਾ-ਖੇਡਦਾ ਸੌਂ ਜਾਂਦਾ ਹੈ। ਅਗਲੇ ਦਿਨ ਇੱਕ ਨਵੀਂ ਚੁਣੌਤੀ ਨਾਲ ਦਿਨ ਸ਼ੁਰੂ ਹੁੰਦਾ ਹੈ। ਰਾਜੂ ਨੇ ਕੰਮ ਤੇ ਜਾਣਾ ਸੀ, ਪਰ ਵਿਸ਼ਾਲ ਨੂੰ ਉਹ ਘਰ ਵਿੱਚ ਇਕੱਲਾ ਨਹੀਂ ਸੀ ਛੱਡ ਸਕਦਾ। ਇਸ ਲਈ ਉਹਨੇ ਫੈਸਲਾ ਕੀਤਾ ਕਿ ਉਹ ਵਿਸ਼ਾਲ ਨੂੰ ਵੀ ਆਪਣੇ ਨਾਲ ਹੀ ਲੈ ਕੇ ਜਾਵੇਗਾ। ਵਿਸ਼ਾਲ ਸਾਰਾ ਦਿਨ ਰਾਜੂ ਦੇ ਨਾਲ ਸਟੇਸ਼ਨ ਤੇ ਘੁੰਮਦਾ ਰਿਹਾ। ਉਹ ਇੱਕ ਹੱਥ ਨਾਲ ਕਿਸੇ ਯਾਤਰੀ ਦਾ ਸਮਾਨ ਚੁੱਕਦਾ ਤੇ ਦੂਜੇ ਹੱਥ ਨਾਲ ਰਾਜੂ ਦਾ ਹੱਥ ਫੜ ਕੇ ਰੱਖਦਾ। ਰਾਜੂ ਵੀ ਹਰ ਆਉਣ ਜਾਣ ਵਾਲੇ ਯਾਤਰੀ ਨੂੰ ਬੜੇ ਧਿਆਨ ਨਾਲ ਦੇਖਦਾ ਸੀ। ਉਹ ਹਰੇਕ ਦਾ ਚਿਹਰਾ ਪੜ੍ਹਨ ਦੀ ਕੋਸ਼ਿਸ਼ ਕਰਦਾ ਕਿ ਕਿਤੇ ਕੋਈ ਆਪਣੇ ਬੱਚੇ ਨੂੰ ਤਾਂ ਨਹੀਂ ਲੱਭ ਰਿਹਾ। ਉਸਨੇ ਸਟੇਸ਼ਨ ਮਾਸਟਰ ਤੋਂ ਲੈ ਕੇ ਹਰ ਟੀਟੀ ਨਾਲ ਇਹ ਗੱਲ ਕੀਤੀ, ਵਿਸ਼ਾਲ ਦੀ ਤਸਵੀਰ ਵੀ ਦਿਖਾਈ ਤਾਂ ਜੋ ਕਿਤੇ ਉਸਨੂੰ ਉਮੀਦ ਦੀ ਕੋਈ ਕਿਰਨ ਨਜ਼ਰ ਆ ਜਾਵੇ। ਇਹ ਸਭ ਕਰਕੇ ਉਹਦਾ ਕੰਮ ਵੀ ਸਹੀ ਢੰਗ ਨਾਲ ਨਹੀਂ ਹੋ ਰਿਹਾ ਸੀ। ਦੂਜੇ ਕੁਲੀ ਉਸ ਤੋਂ ਤੇਜ਼ੀ ਨਾਲ ਕੰਮ ਕਰ ਰਹੇ ਸਨ।
ਉਹ ਆਮ ਦਿਨਾਂ ਵਿੱਚ ਜਿੰਨਾ ਕਮਾਉਂਦਾ ਸੀ, ਅੱਜ ਉਸ ਤੋਂ ਅੱਧਾ ਵੀ ਨਹੀਂ ਸੀ ਕਮਾ ਸਕਿਆ। ਸ਼ਾਮ ਨੂੰ ਜਦੋਂ ਘਰ ਆਇਆ ਤਾਂ ਰਾਣੀ ਨੇ ਪੁੱਛਿਆ ਕਿ ਵਿਸ਼ਾਲ ਦੇ ਮਾਤਾ-ਪਿਤਾ ਬਾਰੇ ਕੁਝ ਪਤਾ ਲੱਗਿਆ? ਤਾਂ ਉਸਨੇ ਨਾਂਹ ਵਿੱਚ ਸਿਰ ਹਿਲਾ ਦਿੱਤੀ। ਰਾਣੀ ਦਾ ਚਿਹਰਾ ਵੀ ਫਿੱਕਾ ਪੈ ਗਿਆ। ਉਹਨੇ ਆਪਣੇ ਪੁਰਾਣੇ ਟਰੰਕ ਵਿੱਚੋਂ ਕੁਝ ਚਾਂਦੀ ਦੇ ਗਹਿਣੇ ਕੱਢੇ ਤੇ ਕਿਹਾ, "ਕੱਲ੍ਹ ਨੂੰ ਇਹਨਾਂ ਨੂੰ ਵੇਚ ਆਇਓ ਤਾਂ ਜੋ ਘਰ ਵਿੱਚ ਕੁਝ ਖਾਣ ਨੂੰ ਆ ਸਕੇ।" ਪਰ ਰਾਜੂ ਦਾ ਮਨ ਭਰ ਆਇਆ। ਉਹਨੇ ਰਾਣੀ ਨੂੰ ਕਿਹਾ ਕਿ ਇਹ ਤਾਂ ਤੇਰੀ ਮਾਂ ਦੀ ਆਖਰੀ ਨਿਸ਼ਾਨੀ ਹੈ, ਤੂੰ ਇਹਨੂੰ ਵੇਚ ਨਹੀਂ ਸਕਦੀ। ਰਾਣੀ ਨੇ ਉਹਦਾ ਹੱਥ ਫੜ ਲਿਆ ਤੇ ਕਿਹਾ ਕਿ ਅਸੀਂ ਬੱਚਿਆਂ ਨੂੰ ਭੁੱਖਾ ਨਹੀਂ ਸਵਾ ਸਕਦੇ, ਸਾਨੂੰ ਕੁਝ ਤਾਂ ਕਰਨਾ ਹੀ ਪਊਗਾ। ਤੀਜੇ ਦਿਨ ਰਾਜੂ ਫੇਰ ਵਿਸ਼ਾਲ ਨਾਲ ਸਟੇਸ਼ਨ ਤੇ ਗਿਆ। ਅੱਜ ਵੀ ਉਹਦਾ ਸਾਰਾ ਦਿਨ ਵਿਸ਼ਾਲ ਦੇ ਮਾਤਾ-ਪਿਤਾ ਨੂੰ ਲੱਭਣ ਵਿੱਚ ਹੀ ਲੱਗਦਾ, ਪਰ ਉਹਨੂੰ ਕਿਤੋਂ ਵੀ ਕੁਝ ਨਹੀਂ ਪਤਾ ਲੱਗਦਾ। ਉਹਨੂੰ ਪੁਲਿਸ ਵਾਲੇ ਦੀ ਗੱਲ ਸਹੀ ਜਾਪਣ ਲੱਗਦੀ ਹੈ ਕਿ ਇੱਕ ਗਰੀਬ ਕੁਲੀ ਅਮੀਰ ਬੱਚੇ ਦੇ ਮਾਂ-ਬਾਪ ਨੂੰ ਕਿਵੇਂ ਲੱਭ ਸਕਦਾ ਹੈ। ਉਹਨੇ ਫੈਸਲਾ ਕੀਤਾ ਕਿ ਕੱਲ੍ਹ ਸਵੇਰੇ ਵਿਸ਼ਾਲ ਨੂੰ ਵਾਪਸ ਥਾਣੇ ਵਿੱਚ ਛੱਡ ਆਵੇਗਾ। ਉਹ ਰਾਤ ਉਹਦੇ ਘਰ ਵਿੱਚ ਇੱਕ ਅਜੀਬ ਜਿਹੀ ਚੁੱਪ ਸੀ। ਸੋਨੀਆ ਵੀ ਚੁੱਪ ਸੀ। ਉਹਨੂੰ ਵੀ ਇਹ ਲੱਗ ਰਿਹਾ ਸੀ ਕਿ ਉਹਦਾ ਭਰਾ ਹੁਣ ਚਲਾ ਜਾਵੇਗਾ। ਰਾਜੂ ਚੁੱਪਚਾਪ ਪਿਆ ਛੱਤ ਵੱਲ ਦੇਖ ਰਿਹਾ ਸੀ। ਉਹਨੂੰ ਆਪਣੀ ਬੇਵਸੀ ਤੇ ਬਹੁਤ ਗੁੱਸਾ ਆ ਰਿਹਾ ਸੀ। ਉਸੇ ਵੇਲੇ ਵਿਸ਼ਾਲ, ਜੋ ਕਿ ਰਾਜੂ ਦੇ ਕੋਲ ਹੀ ਪਿਆ ਸੀ, ਉੱਠਿਆ, ਆਪਣੇ ਬੈਗ ਦੀ ਜਿੱਪ ਖੋਲ੍ਹੀ ਤੇ ਉਹਦੇ ਵਿੱਚੋਂ ਕੁਝ ਲੱਭਣ ਲੱਗ ਪਿਆ। ਰਾਜੂ ਨੇ ਅੱਜ ਪਹਿਲੀ ਵਾਰੀ ਉਹਦੇ ਬੈਗ ਨੂੰ ਅੰਦਰੋਂ ਦੇਖਿਆ ਸੀ। ਉਹਦੇ ਵਿੱਚ ਇੱਕ ਡਾਇਰੀ ਸੀ। ਵਿਸ਼ਾਲ ਨੇ ਇੱਕ ਪੇਜ ਪਲਟ ਕੇ ਰਾਜੂ ਨੂੰ ਦਿਖਾਇਆ ਤੇ ਕਿਹਾ, "ਅੰਕਲ, ਆਹ ਦੇਖੋ, ਇਹ ਮੇਰਾ ਘਰ ਹੈ।" ਰਾਜੂ ਉਸ ਡਰਾਇੰਗ ਵੱਲ ਦੇਖਦਾ ਹੈ। ਡਰਾਇੰਗ ਇੱਕ ਬੱਚੇ ਦੇ ਹੱਥ ਨਾਲ ਬਣਾਈ ਹੋਈ ਸੀ, ਜਿਹਦੇ ਵਿੱਚ ਇੱਕ ਵੱਡਾ ਘਰ ਸੀ, ਸਾਹਮਣੇ ਇੱਕ ਲਾਲ ਕਾਰ ਸੀ ਤੇ ਘਰ ਦੇ ਉੱਪਰ ਇੱਕ ਅਜੀਬ ਜਿਹਾ ਨਿਸ਼ਾਨ ਸੀ। ਰਾਜੂ ਨੇ ਵਿਸ਼ਾਲ ਨੂੰ ਪੁੱਛਿਆ, "ਪੁੱਤ, ਇਹ ਨਿਸ਼ਾਨ ਕੀ ਹੈ?" ਵਿਸ਼ਾਲ ਨੇ ਜਵਾਬ ਦਿੱਤਾ ਕਿ ਮੈਨੂੰ ਇਹ ਨਹੀਂ ਪਤਾ ਕਿ ਇਹ ਨਿਸ਼ਾਨ ਦਾ ਕੀ ਮਤਲਬ ਹੈ, ਪਰ ਮੇਰੇ ਪਾਪਾ ਦੇ ਦਫ਼ਤਰ ਦੀ ਬਿਲਡਿੰਗ ਉੱਤੇ ਵੀ ਇਸੇ ਤਰ੍ਹਾਂ ਦਾ ਇੱਕ ਨਿਸ਼ਾਨ ਹੈ। ਹੁਣ ਰਾਜੂ ਆਪਣੇ ਦਿਮਾਗ ਤੇ ਜ਼ੋਰ ਦੇਣ ਲੱਗਦਾ ਹੈ। ਉਹ ਯਾਦ ਕਰਨ ਦੀ ਬਹੁਤ ਕੋਸ਼ਿਸ਼ ਕਰਦਾ ਹੈ। ਉਹਨੂੰ ਯਾਦ ਆਉਂਦਾ ਹੈ ਕਿ ਸ਼ਹਿਰ ਦੇ ਸਭ ਤੋਂ ਵੱਡੀ ਵਪਾਰਿਕ ਸਟਰੀਟ ਵਿੱਚ ਇੱਕ ਬਹੁਤ ਉੱਚੀ ਇਮਾਰਤ ਹੈ, ਜਿਹਦੇ ਉੱਤੇ ਅਜਿਹਾ ਹੀ ਨਿਸ਼ਾਨ ਬਣਿਆ ਹੋਇਆ ਹੈ। ਫਿਨਿਕਸ ਟਾਵਰ ਸ਼ਹਿਰ ਦਾ ਇੱਕ ਬਹੁਤ ਹੀ ਵੱਡੀ real estate company Phoenix Group ਦਾ ਮੁੱਖ ਦਫ਼ਤਰ ਸੀ। ਉਹ ਸੋਚਣ ਲੱਗਦਾ ਹੈ ਕਿ ਹੋ ਸਕਦਾ ਹੈ ਵਿਸ਼ਾਲ ਦੇ ਪਿਤਾ ਇਸ ਕੰਪਨੀ ਨਾਲ ਜੁੜੇ ਹੋਣ। ਉਸਦੇ ਮਨ ਵਿੱਚ ਇੱਕ ਪਤਲੀ ਜਿਹੀ ਉਮੀਦ ਦੀ ਕਿਰਨ ਜਾਗ ਗਈ। ਉਹਨੇ ਫੈਸਲਾ ਕੀਤਾ ਕਿ ਉਹ ਕੱਲ੍ਹ ਨੂੰ ਆਖਰੀ ਕੋਸ਼ਿਸ਼ ਕਰੇਗਾ ਤੇ ਵਿਸ਼ਾਲ ਨੂੰ ਉੱਥੇ ਲੈ ਕੇ ਜਾਵੇਗਾ। ਚੌਥੇ ਦਿਨ ਰਾਜੂ ਸਵੇਰੇ-ਸਵੇਰੇ ਹੀ ਵਿਸ਼ਾਲ ਨਾਲ ਪਾਰਕ ਸਟਰੀਟ ਲਈ ਰਵਾਨਾ ਹੋ ਗਿਆ। ਜਦੋਂ ਉਹ ਫਿਨਿਕਸ ਟਾਵਰ ਦੀ ਆਲੀਸ਼ਾਨ ਸ਼ੀਸ਼ੇ ਦੀ ਇਮਾਰਤ ਤੱਕ ਪਹੁੰਚਦਾ ਹੈ ਤਾਂ ਇੱਕ ਪਲ ਲਈ ਉਸਦੀ ਹਿੰਮਤ ਟੁੱਟ ਜਾਂਦੀ ਹੈ। ਉਹ ਤਾਂ ਇੱਕ ਕੁਲੀ ਸੀ, ਪਰ ਉੱਥੇ ਤਾਂ ਲੋਕ ਸੂਟ-ਬੂਟ ਪਾ ਕੇ ਅੰਦਰ-ਬਾਹਰ ਜਾ ਰਹੇ ਸਨ। ਗੇਟ ਤੇ ਖੜ੍ਹੇ ਸਿਕਿਉਰਿਟੀ ਗਾਰਡ ਨੇ ਉਸ ਨੂੰ ਘੂਰ ਕੇ ਪੁੱਛਿਆ ਕਿ ਕਿੱਧਰ ਜਾ ਰਹੇ ਹੋ? ਇਹ ਕੋਈ ਧਰਮਸ਼ਾਲਾ ਨਹੀਂ। ਤਾਂ ਰਾਜੂ ਨੇ ਬੜੀ ਹੀ ਨਿਮਰਤਾ ਨਾਲ ਕਿਹਾ ਕਿ ਮੈਂ ਅੰਦਰ ਜਾਣਾ ਚਾਹੁੰਦਾ, ਮੈਂ ਤੁਹਾਡੇ ਬੌਸ ਨੂੰ ਮਿਲਣਾ ਹੈ। ਸਿਕਿਉਰਿਟੀ ਗਾਰਡ ਨੇ ਵਿਸ਼ਾਲ ਅਤੇ ਰਾਜੂ ਦੇ ਕੱਪੜਿਆਂ ਵੱਲ ਧਿਆਨ ਨਾਲ ਦੇਖਿਆ ਤੇ ਫੇਰ ਕਿਹਾ, "ਤੁਸੀਂ ਜਾਣਦੇ ਹੋ ਇਸ ਬਿਲਡਿੰਗ ਦਾ ਮਾਲਕ ਕੌਣ ਹੈ? ਅਰਜੁਨ ਖੰਨਾ ਹੈ, ਜੋ ਕਿ ਦੇਸ਼ ਦਾ ਸਭ ਤੋਂ ਵੱਡੇ ਕਾਰੋਬਾਰੀਆਂ ਵਿੱਚੋਂ ਇੱਕ ਹੈ। ਤੁਸੀਂ ਆਪਣਾ ਤੇ ਮੇਰਾ ਟਾਈਮ ਖਰਾਬ ਨਾ ਕਰੋ, ਚੁੱਪਚਾਪ ਇੱਥੋਂ ਚਲੇ ਜਾਓ।"
ਰਾਜੂ ਨੇ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਗਾਰਡ ਨੇ ਉਹਨਾਂ ਨੂੰ ਧੱਕੇ ਦੇ ਕੇ ਉੱਥੋਂ ਦੂਰ ਕਰ ਦਿੱਤਾ। ਹੁਣ ਰਾਜੂ ਨਿਰਾਸ਼ ਹੋ ਕੇ ਸੜਕ ਦੇ ਦੂਜੇ ਪਾਸੇ ਇੱਕ ਬੈਂਚ 'ਤੇ ਜਾ ਕੇ ਬੈਠ ਗਿਆ। ਉਹ ਸੋਚਣ ਲੱਗਦਾ ਹੈ ਕਿ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ। ਉਹ ਘੰਟਿਆਂ ਬੱਧੀ ਉੱਥੇ ਬੈਠਾ ਰਿਹਾ। ਦੁਪਹਿਰ ਦਾ ਸਮਾਂ ਸੀ। ਦਫ਼ਤਰ ਦੇ ਬਾਹਰ ਹੰਗਾਮਾ ਦੇਖਿਆ। ਬਹੁਤ ਸਾਰੀਆਂ ਕਾਰਾਂ ਆਈਆਂ ਅਤੇ ਰੁਕ ਗਈਆਂ। ਅਰਜੁਨ ਖੰਨਾ ਖੁਦ ਇੱਕ ਕਾਰ ਵਿੱਚੋਂ ਹੇਠਾਂ ਉਤਰਦਾ ਹੈ। ਉਹ ਪੰਜਾਹ ਕੁ ਸਾਲਾਂ ਦਾ ਇੱਕ ਪ੍ਰਭਾਵਸ਼ਾਲੀ ਤੇ ਗੰਭੀਰ ਦਿੱਖ ਵਾਲਾ ਆਦਮੀ ਸੀ। ਉਹਦੇ ਚਿਹਰੇ 'ਤੇ ਡੂੰਘੀ ਥਕਾਵਟ ਤੇ ਚਿੰਤਾ ਸੀ। ਵਿਸ਼ਾਲ, ਜੋ ਕਿ ਰਾਜੂ ਦੀ ਬੁੱਕਲ ਵਿੱਚ ਪਿਆ ਸੀ, ਇੱਕਦਮ ਅਰਜੁਨ ਖੰਨਾ ਨੂੰ ਦੇਖ ਕੇ ਚੀਕ ਉੱਠਦਾ ਹੈ, "ਪਾਪਾ!" ਉਸ ਦੀ ਇੱਕ ਆਵਾਜ਼ ਨੇ ਸਾਰੇ ਲੋਕਾਂ ਨੂੰ ਆਪਣੇ ਵੱਲ ਖਿੱਚ ਲਿਆ। ਅਰਜੁਨ ਖੰਨਾ ਨੇ ਵੀ ਉਹਦੀ ਆਵਾਜ਼ ਨੂੰ ਸੁਣਿਆ ਤਾਂ ਉਹਦੀ ਨਜ਼ਰ ਸੜਕ ਦੇ ਪਾਰ ਬੈਠੇ ਇੱਕ ਕੁਲੀ ਅਤੇ ਉਹਦੀ ਗੋਦੀ ਵਿੱਚ ਪਏ ਬੱਚੇ 'ਤੇ ਪਈ। ਇੱਕ ਪਲ ਲਈ ਉਸ ਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਾ ਹੋਇਆ। ਵਿਸ਼ਾਲ ਟ੍ਰੈਫਿਕ ਦੀ ਪਰਵਾਹ ਕੀਤੇ ਬਿਨਾਂ ਚੀਕਦਾ ਹੋਇਆ ਸੜਕ ਵੱਲ ਭੱਜਿਆ ਤੇ ਜਾ ਕੇ ਆਪਣੇ ਪਾਪਾ ਦੀ ਗੋਦ ਵਿੱਚ ਚੜ੍ਹ ਗਿਆ। ਅਰਜੁਨ ਖੰਨਾ ਨੇ ਆਪਣੇ ਪੁੱਤ ਨੂੰ ਚੁੱਕ ਕੇ ਛਾਤੀ ਨਾਲ ਲਾ ਲਿਆ, ਜਿਵੇਂ ਕੋਈ ਉਹਦੀ ਗੁਆਚੀ ਹੋਈ ਜ਼ਿੰਦਗੀ ਵਾਪਸ ਲੈ ਕੇ ਆ ਗਿਆ ਹੋਵੇ। ਦੋਨੇ ਪਿਓ-ਪੁੱਤਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਆਪਣੇ ਪੁੱਤ ਨੂੰ ਚੰਗੀ ਤਰ੍ਹਾਂ ਦੇਖਣ ਅਤੇ ਮਿਲਣ ਤੋਂ ਬਾਅਦ ਅਰਜੁਨ ਖੰਨਾ ਦੀ ਨਜ਼ਰ ਰਾਜੂ 'ਤੇ ਪਈ। ਉਹ ਵਿਸ਼ਾਲ ਨੂੰ ਆਪਣੇ ਨਾਲ ਲੈ ਕੇ ਰਾਜੂ ਦੇ ਕੋਲ ਆ ਗਿਆ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਮੇਰਾ ਪੁੱਤ ਤੇਰੇ ਕੋਲ ਕਿਵੇਂ ਪਹੁੰਚ ਗਿਆ ਸੀ? ਰਾਜੂ ਨੇ ਕੰਬਦੀ ਹੋਈ ਆਵਾਜ਼ ਵਿੱਚ ਪਿਛਲੇ ਚਾਰ ਦਿਨਾਂ ਦੀ ਸਾਰੀ ਕਹਾਣੀ ਦੱਸ ਦਿੱਤੀ ਕਿ ਇਹ ਮੈਨੂੰ ਸਟੇਸ਼ਨ 'ਤੇ ਮਿਲਿਆ ਸੀ। ਪੁਲਿਸ ਨੇ ਉਹਨਾਂ ਦੀ ਮਦਦ ਨਹੀਂ ਕੀਤੀ, ਉਹ ਆਪਣੇ ਘਰੇ ਲੈ ਗਿਆ। ਉਹਨੇ ਚਾਰ ਦਿਨਾਂ ਤੱਕ ਵਿਸ਼ਾਲ ਨੂੰ ਉਹਦੇ ਮਾਪਿਆਂ ਨਾਲ ਮਿਲਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਵਿਸ਼ਾਲ ਦੀ ਡਾਇਰੀ ਦੇਖ ਕੇ ਹੀ ਅੱਜ ਉਹ ਇੱਥੇ ਆਇਆ ਹੈ, ਤਾਂ ਜੋ ਵਿਸ਼ਾਲ ਨੂੰ ਉਹਦੇ ਮਾਂ-ਬਾਪ ਤੱਕ ਪਹੁੰਚਾ ਸਕੇ। ਜਦੋਂ ਅਰਜੁਨ ਖੰਨਾ ਇਹ ਪੂਰੀ ਕਹਾਣੀ ਸੁਣਦਾ ਹੈ ਤਾਂ ਉਹ ਬਹੁਤ ਜ਼ਿਆਦਾ ਭਾਵੁਕ ਹੋ ਜਾਂਦਾ ਹੈ। ਉਹ ਸੋਚਦਾ ਹੈ ਕਿ ਚਾਰ ਦਿਨਾਂ ਤੋਂ ਮੈਂ ਆਪਣੇ ਪੁੱਤ ਨੂੰ ਲੱਭ ਨਾ ਸਕਿਆ। ਇੱਕ ਗਰੀਬ ਕੁਲੀ, ਜਿਹਦੇ ਕੋਲ ਸ਼ਾਇਦ ਆਪਣੇ ਖਾਣ ਲਈ ਵੀ ਪੈਸੇ ਨਹੀਂ ਸੀ, ਉਹਨੇ ਬਿਨਾਂ ਕਿਸੇ ਸਵਾਰਥ ਤੇ ਲਾਲਚ ਤੋਂ ਮੇਰੇ ਪੁੱਤ ਦੀ ਦੇਖਭਾਲ ਕੀਤੀ ਤੇ ਉਹਨੂੰ ਮੇਰੇ ਤੱਕ ਪਹੁੰਚਾ ਦਿੱਤਾ। ਅਰਜੁਨ ਖੰਨਾ ਰਾਜੂ ਨੂੰ ਕਹਿਣ ਲੱਗਦਾ ਹੈ ਕਿ ਤੁਹਾਡਾ ਮੇਰੇ 'ਤੇ ਬਹੁਤ ਵੱਡਾ ਉਪਕਾਰ ਹੈ। ਤੁਸੀਂ ਮੇਰੀ ਦੁਨੀਆ ਮੈਨੂੰ ਵਾਪਸ ਕਰ ਦਿੱਤੀ। ਮੈਂ ਇਹ ਉਪਕਾਰ ਸੱਤ ਜਨਮਾਂ ਵਿੱਚ ਵੀ ਨਹੀਂ ਮੋੜ ਸਕਦਾ। ਤੁਸੀਂ ਜੋ ਕੁਝ ਕਹੋਗੇ, ਮੈਂ ਉਹ ਤੁਹਾਨੂੰ ਦੇਣ ਲਈ ਤਿਆਰ ਹਾਂ। ਪਰ ਰਾਜੂ ਨੇ ਬੜੀ ਹੀ ਨਿਮਰਤਾ ਨਾਲ ਹੱਥ ਜੋੜਦੇ ਹੋਏ ਕਿਹਾ, ਸਰ, ਮੈਨੂੰ ਕੁਝ ਨਹੀਂ ਚਾਹੀਦਾ। ਵਿਸ਼ਾਲ ਨੂੰ ਉਹਦੇ ਮਾਂ-ਬਾਪ ਮਿਲ ਗਏ, ਤੁਹਾਨੂੰ ਤੁਹਾਡਾ ਪੁੱਤ ਮਿਲ ਗਿਆ। ਇਹੀ ਮੇਰਾ ਸਭ ਤੋਂ ਵੱਡਾ ਇਨਾਮ ਹੈ। ਮੈਂ ਤਾਂ ਸਿਰਫ਼ ਆਪਣਾ ਫਰਜ਼ ਨਿਭਾਇਆ ਹੈ। ਅਰਜੁਨ ਖੰਨਾ ਉਸ ਦੀ ਸਾਦਗੀ ਤੇ ਇਮਾਨਦਾਰੀ ਤੋਂ ਹੋਰ ਵੀ ਜ਼ਿਆਦਾ ਪ੍ਰਭਾਵਿਤ ਹੋ ਗਿਆ। ਉਸਨੇ ਆਪਣੇ ਇੱਕ ਕਰਮਚਾਰੀ ਨੂੰ ਕਿਹਾ ਕਿ ਮੈਨੂੰ ਇਹਦੇ ਪਰਿਵਾਰ ਬਾਰੇ ਸਭ ਕੁਝ ਪਤਾ ਕਰਕੇ ਦੱਸ ਦਿਓ। ਉਹ ਰਾਜੂ ਨੂੰ ਕਹਿੰਦਾ ਹੈ ਕਿ ਅੱਜ ਵੀ ਤੂੰ ਖਾਲੀ ਹੱਥ ਵਾਪਸ ਨਹੀਂ ਜਾਵੇਂਗਾ। ਉਸਨੇ ਉਦੋਂ ਹੀ ਆਪਣੇ ਕਰਮਚਾਰੀ ਤੋਂ ਇੱਕ ਬਰੀਫਕੇਸ ਮੰਗਾਇਆ, ਜਿਸ ਵਿੱਚ ਇੱਕ ਕਰੋੜ ਰੁਪਇਆ ਸੀ ਤੇ ਕਿਹਾ ਕਿ ਇਹ ਤੇਰੀ ਇਮਾਨਦਾਰੀ ਦਾ ਇੱਕ ਛੋਟਾ ਜਿਹਾ ਤੋਹਫ਼ਾ ਹੈ। ਰਾਜੂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਸਨੇ ਆਪਣੀ ਜ਼ਿੰਦਗੀ ਵਿੱਚ ਕਦੇ ਇੰਨੇ ਪੈਸੇ ਦੇਖੇ ਨਹੀਂ ਸੀ।
ਇੱਥੇ ਹੀ ਬੱਸ ਨਹੀਂ ਸੀ। ਵਿਸ਼ਾਲ ਦੇ ਪਿਓ ਨੇ ਰਾਜੂ ਨੂੰ ਇੱਕ ਵਧੀਆ ਤਨਖਾਹ 'ਤੇ ਨੌਕਰੀ 'ਤੇ ਲਵਾ ਦਿੱਤਾ, ਉਹਦੇ ਰਹਿਣ ਲਈ ਇੱਕ ਫਲੈਟ ਖਰੀਦ ਕੇ ਦੇ ਦਿੱਤਾ ਤੇ ਰਾਜੂ ਨੂੰ ਕਿਹਾ ਕਿ ਅੱਜ ਤੋਂ ਤੇਰੀ ਧੀ ਸੋਨੀਆ ਦੀ ਪੜ੍ਹਾਈ ਦੀ ਸਾਰੀ ਜ਼ਿੰਮੇਵਾਰੀ ਮੇਰੀ ਹੋਵੇਗੀ। ਇਹ ਸਭ ਕੁਝ ਸੁਣ ਕੇ ਰਾਜੂ ਨੂੰ ਇੰਜ ਲੱਗਿਆ ਜਿਵੇਂ ਉਹ ਕੋਈ ਸੁਪਨਾ ਦੇਖ ਰਿਹਾ ਹੋਵੇ। ਉਹ ਕੁਝ ਵੀ ਕਹਿਣ ਤੋਂ ਅਸਮਰੱਥ ਸੀ, ਸਿਰਫ਼ ਹੱਥ ਜੋੜ ਕੇ ਖੜ੍ਹਾ ਸੀ। ਉਸ ਦੀ ਆਉਣ ਵਾਲੀ ਜ਼ਿੰਦਗੀ ਹੁਣ ਪੂਰੀ ਤਰ੍ਹਾਂ ਬਦਲ ਗਈ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।